ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਵਸਦਾ ਸੀ। ਉਸ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਦਾਦਾ ਜੀ, ਇੱਕ ਪਿਓ, ਇੱਕ ਮਾਂ ਤੇ ਇੱਕ ਉਹਨਾਂ ਦਾ ਛੋਟਾ ਜਿਹਾ ਪੁੱਤਰ ਸੀ। ਦਾਦਾ ਜੀ ਦਾ ਆਪਣੇ ਪੋਤੇ ਦੇ ਨਾਲ ਬਹੁਤ ਪਿਆਰ ਸੀ। ਉਹ ਹਰ ਵੇਲੇ ਉਹਨੂੰ ਚੰਗੀਆਂ ਆਦਤਾਂ ਸਿਖਾਉਂਦੇ, ਜਿਵੇਂ ਝੂਠ ਨਹੀਂ ਬੋਲਣਾ ਚਾਹੀਦਾ, ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸੱਚਾਈ ਦੇ ਨਾਲ ਜੀਵਨ ਜੀਣਾ ਚਾਹੀਦਾ ਵੈ, ਮਿਹਨਤ ਕਰਨੀ ਚਾਹੀਦੀ ਹੈ ਤੇ ਪੜ੍ਹਾਈ ਵੱਲ ਪੂਰਾ ਧਿਆਨ ਦੇਣਾ ਚਾਹੀਦਾ। ਪੋਤਾ ਵੀ ਆਪਣੇ ਦਾਦਾ ਜੀ ਦੇ ਨਾਲ ਬਹੁਤ ਹੀ ਪਿਆਰ ਕਰਦਾ ਸੀ। ਉਹ ਹਰ ਵੇਲੇ ਦਾਦਾ ਜੀ ਦੇ ਨਾਲ ਖੇਡਣਾ, ਉਹਨਾਂ ਨਾਲ ਗੱਲਾਂ ਕਰਨੀਆਂ ਤੇ ਉਹਨਾਂ ਕੋਲੋਂ ਵੱਖਰੀਆਂ ਵੱਖਰੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਨੀਆਂ ਉਹਨੂੰ ਬਹੁਤ ਪਸੰਦ ਸੀ। ਪਰ ਉਸ ਦੀ ਮਾਂ ਨੂੰ ਦਾਦੇ ਤੇ ਪੋਤੇ ਦੀ ਇਹ ਨਜ਼ਦੀਕੀ ਪਸੰਦ ਨਹੀਂ ਸੀ। ਉਹਨੂੰ ਲੱਗਦਾ ਸੀ ਦਾਦਾ ਜੀ ਤਾਂ ਘਰ ਦੇ ਵਿੱਚ ਫਜ਼ੂਲ ਨੇ, ਬੁੱਢੇ ਹੋ ਚੁੱਕੇ ਨੇ, ਕਿਸੇ ਕੰਮ ਦੇ ਨਹੀਂ ਰਹੇ। ਉਹ ਹਮੇਸ਼ਾ ਹੀ ਆਪਣੇ ਸਹੁਰੇ ਦੀ ਬੇਇੱਜ਼ਤੀ ਕਰਦੀ ਰਹਿੰਦੀ। ਜਦੋਂ ਉਸ ਦਾ ਘਰ ਵਾਲਾ ਘਰ ਨਹੀਂ ਸੀ ਹੁੰਦਾ, ਤਾਂ ਉਹ ਬੱਚੇ ਦੇ ਦਾਦੇ ਨੂੰ ਤਾਅਨੇ ਮਿਹਣੇ ਮਾਰਦੀ ਰਹਿੰਦੀ। ਕਦੇ ਕਹਿੰਦੀ, "ਬਜ਼ੁਰਗ ਹੋ ਗਏ ਹੋ, ਹੁਣ ਸਿਰਫ ਸਾਰੀਆਂ ਗੱਲਾਂ ਦੇ ਵਿੱਚ ਲੱਤਾਂ ਫਸਾਉਣਾ ਹੀ ਤੁਹਾਡਾ ਕੰਮ ਰਹਿ ਗਿਆ। ਕੋਈ ਕੰਮ ਕਦੇ ਕਦੇ ਚੱਜ ਨਾਲ ਕੀਤਾ ਵੀ ਹੈ ਤੁਸੀਂ?" ਦਾਦਾ ਜੀ ਚੁੱਪ ਕਰਕੇ ਸਭ ਕੁਝ ਸਹਿ ਜਾਂਦੇ, ਮੂੰਹੋਂ ਕੁਝ ਨਹੀਂ ਸੀ ਬੋਲਦੇ। ਉਹ ਨਹੀਂ ਸੀ ਚਾਹੁੰਦੇ ਕਿ ਘਰ ਦੇ ਵਿੱਚ ਕਿਸੇ ਵੀ ਗੱਲ ਤੋਂ ਟਕਰਾਅ ਵਧੇ। ਇੱਕ ਦਿਨ ਸਵੇਰੇ ਸਵੇਰੇ ਲੜਕਾ ਡਾਈਨਿੰਗ ਟੇਬਲ ਦੇ ਉੱਤੇ ਬੈਠਾ ਰੋਟੀ ਖਾਣ ਲੱਗਾ ਸੀ। ਉਸ ਦੀ ਘਰਵਾਲੀ ਨੇ ਉਸ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸਬਜ਼ੀ ਪਰੋਸੀ, ਪਰੌਂਠੀਆਂ ਖਵਾਈਆਂ। ਦੂਜੇ ਪਾਸੇ ਬਜ਼ੁਰਗ ਵੀ ਭੁੱਖੇ ਬੈਠੇ ਸੀ, ਉਹਨਾਂ ਨੂੰ ਬਹੁਤ ਭੁੱਖ ਲੱਗੀ ਸੀ, ਪਰ ਉਹ ਨਹੀਂ ਸੀ ਚਾਹੁੰਦੇ ਕਿ ਉਹ ਵੀ ਡਾਈਨਿੰਗ ਟੇਬਲ ਦੇ ਉੱਤੇ ਆ ਕੇ ਰੋਟੀ ਖਾਣ ਤੇ ਘਰ ਦੀ ਨੂੰਹ ਨੂੰ ਮੌਕਾ ਮਿਲੇ ਉਹਨਾਂ ਨੂੰ ਤਾਅਨੇ ਮਿਹਣੇ ਦੇਣ ਦਾ। ਉਹ ਚਾਹੁੰਦੇ ਸੀ ਜਦੋਂ ਨੂੰਹ ਦਾ ਦਿਲ ਕਰੇਗਾ, ਉਸੇ ਵੇਲੇ ਉਹ ਰੋਟੀ ਖਾ ਲੈਣਗੇ। ਉਹ ਬਾਹਰ ਬੈਠੇ ਰਹੇ ਚੁੱਪ ਚਾਪ। ਲੜਕੇ ਦੇ ਪਿਤਾ ਨੇ ਉਸ ਨੂੰ ਆਵਾਜ਼ ਮਾਰੀ, "ਬੇਟਾ, ਛੇਤੀ ਆ ਜਾ, ਆਪਾਂ ਵੀ ਨਾਸ਼ਤਾ ਕਰ ਲਈਏ, ਫਿਰ ਆਪਾਂ ਸਕੂਲ ਵੀ ਜਾਣਾ ਹੋਏਗਾ, ਹੈ ਨਾ? ਆਓ ਨਾਸ਼ਤਾ ਕਰੀਏ।" ਪਰ ਬੱਚੇ ਦੀ ਨਾਸ਼ਤੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਬਾਹਰ ਮਿੱਟੀ ਔਰ ਇੱਟਾਂ ਦੇ ਨਾਲ ਖੇਡ ਰਿਹਾ ਸੀ, ਸ਼ਾਇਦ ਕੁਝ ਬਣਾ ਰਿਹਾ ਸੀ। ਪਿਓ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ ਤੇ ਜਾ ਕੇ ਉਹਨੂੰ ਕਿਹਾ, "ਪੁੱਤਰ, ਕੀ ਗੱਲ, ਕੀ ਬਣਾ ਰਿਹਾ?" ਉਹਨੇ ਕਿਹਾ, "ਪਾਪਾ, ਇੱਕ ਛੋਟੀ ਜਿਹੀ ਝੁੱਗੀ ਬਣਾ ਰਿਹਾ ਜਾਂ ਇੱਕ ਛੋਟਾ ਜਿਹਾ ਘਰ ਬਣ ਜਾਵੇਗਾ ਨਾ, ਫੇਰ ਮੈਂ ਰੋਟੀ ਖਾਵਾਂਗਾ।" ਪਿਤਾ ਨੇ ਪੁੱਛਿਆ, "ਇਹ ਕਿਉਂ ਬਣਾ ਰਿਹਾ?" ਬੇਟੇ ਨੇ ਬੜੀ ਮਾਸੂਮੀਅਤ ਦੇ ਨਾਲ ਕਿਹਾ, "ਪਿਤਾ ਜੀ, ਇਹ ਘਰ ਨਾ ਮੈਂ ਤੁਹਾਡੇ ਵਾਸਤੇ ਬਣਾ ਰਿਹਾ। ਜਦੋਂ ਤੁਸੀਂ ਵੀ ਦਾਦਾ ਜੀ ਵਾਂਗ ਬੁੱਢੇ ਹੋ ਜਾਓਗੇ ਨਾ, ਤੇ ਫਿਰ ਤੁਸੀਂ ਵੀ ਤਾਂ ਐਸੇ ਘਰ ਦੇ ਵਿੱਚ ਰਹੋਗੇ, ਜਿਵੇਂ ਦਾਦਾ ਜੀ ਬਾਹਰ ਰਹਿੰਦੇ ਨੇ।" ਪਿਓ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਉਹ ਚੁੱਪ ਹੋ ਗਿਆ। ਗਿਆ ਤੇ ਆਪਣੇ ਪਿਓ ਦੀ ਬਾਂਹ ਫੜ ਕੇ ਕਹਿਣ ਲੱਗਾ, "ਪਿਤਾ ਜੀ, ਮੈਨੂੰ ਮਾਫ਼ ਕਰ ਦਿਓ। ਆਓ, ਮੇਰੇ ਨਾਲ ਚੱਲੋ, ਡਾਈਨਿੰਗ ਟੇਬਲ ਤੇ ਬੈਠ ਕੇ ਆਪਾਂ ਇਕੱਠੇ ਰੋਟੀ ਖਾਂਦੇ ਹਾਂ।" ਪਿਓ ਨੇ ਬਾਰ-ਬਾਰ ਕਿਹਾ, "ਨਹੀਂ ਪੁੱਤਰ, ਨਹੀਂ, ਲੋੜ ਨਹੀਂ, ਤੂੰ ਜਾ ਕੇ ਪ੍ਰਸ਼ਾਦਾ ਛਕ।" ਪਰ ਪੁੱਤਰ ਨੂੰ ਹੁਣ ਇੱਕ ਨਵੀਂ ਸੋਚ ਮਿਲ ਚੁੱਕੀ ਸੀ। ਉਸ ਨੂੰ ਆਪਣਾ ਭਵਿੱਖ ਨਜ਼ਰ ਆ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸੀ ਤੇ ਉਸ ਨੇ ਪਿਓ ਦੇ ਪੈਰਾਂ ਵਿੱਚ ਡਿੱਗ ਕੇ ਕਿਹਾ, "ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ।" ਪਿਓ ਨੇ ਉਹਦੇ ਸਿਰ ਉੱਤੇ ਹੱਥ ਰੱਖ ਕੇ ਕਿਹਾ, "ਕੋਈ ਗੱਲ ਨਹੀਂ।" ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਸਿੱਖਿਆ ਕਿਤਾਬਾਂ ਤੋਂ ਨਹੀਂ, ਘਰ ਦੇ ਵਾਤਾਵਰਣ ਤੋਂ ਮਿਲਦੀ ਹੈ। ਜੇ ਅਸੀਂ ਆਪਣੇ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰਾਂਗੇ, ਤਾਂ ਕੱਲ੍ਹ ਨੂੰ ਸਾਡੇ ਵਾਸਤੇ ਵੀ ਘਰ ਦੇ ਵਿਹੜੇ ਤੋਂ ਬਾਹਰ ਇੱਕ ਝੁੱਗੀ ਤਿਆਰ ਮਿਲੇਗੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ, ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, Subscribe ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।